ਦੁਨੀਆ ਵਿਗਾੜੀ ਚੰਦਰੇ ਮੋਬਾਈਲ ਨੇ, ਨਾ ਰਿਸ਼ਤਾ ਨਾਤਾ ਰਿਹਾ, ਨਾ ਭੈਣ ਭਾਈ ਰਿਹਾ।
ਆਹਾ, ਸਰੌਦ ਸਾਹਿਬ, ਸਾਡੇ ਜਥੇਦਾਰ ਸਾਹਿਬ ਗੁਰਜੀਤ ਸਿੰਘ ਸਰੌਦ ਵਿਸ਼ੇਸ਼ ਤੌਰ ਤੇ ਕਵੀਸ਼ਰੀ ਦਰਬਾਰ। ਇਹ ਐਸੇ ਸੱਜਣ ਪਰ ਅਸੀਂ ਇਕਤਾਲੀ ਨੂੰ ਨਿਭਾਏ
ਜਸ ਨਾ ਖੱਟਦਾ ਏ, ਜਿਉਂ ਜਿਉਂ ਵੱਧਦੀ ਉਮਰ
ਦੀ ਸੌ ਨਾਲ ਨਿਵਾਜੇ ਸਾਡੇ ਮਾਨਯੋਗ ਬਰਾੜ
ਜਿਉਂਦੇ ਜੀ ਬਾਪੂ, ਪੈਲੀ ਨੌਕਰ ਭਾਦੇ ਆਪਦੇ ਜਿਉਂਦੇ ਜੀ।
ਧੰਨਵਾਦ ਹੈ ਜੋ ਬੜੇ ਹੀ ਪ੍ਰੇਮ ਸਤਿਕਾਰ ਦੇ ਨਾਲ ਬਹੁਤ ਇਹਨਾਂ ਨੂੰ ਆਪਾਂ ਨਾਮ ਬੋਲੇ ਨੇ ਸਾਰਿਆਂ ਨੂੰ ਬਹੁਤ ਹੀ ਸਤਿਕਾਰਯੋਗ।
ਕੀ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਕੀ ਸਤਨਾਮ।
ਜੈ ਜੈ। ਔਰ ਸਰਪ੍ਰਸਤ ਬਹੁਤ ਹੀ ਸਤਿਕਾਰਯੋਗ ਵੈਦ, ਉਹਨਾਂ ਦਾ ਸਨਮਾਨ ਹੋ ਰਿਹਾ ਹੈ। ਕਵੀ ਸਰ ਭਵਿੱਖ ਸੁਧਾਰ।
ਇਸ ਧਰਤੀ ਦੇ ਉੱਤੇ ਰਚਿਆ ਗਿਆ ਹੈ, ਜਿਸ ਦਾ ਸਿਹਰਾ ਵੈਦ ਪੰਡਤ ਸ਼ਿਵ ਕੁਮਾਰ ਜੀ ਸ਼ਰਮਾ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਜਾਂਦਾ ਹੈ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਆਪਦੇ ਸਮਾਜ ਪ੍ਰਤੀ, ਆਪਦੇ ਉਹਨਾਂ ਲੋਕਾਂ ਪ੍ਰਤੀ ਜਿਹੜੇ ਲੋਕਾਂ ਨੇ ਬਹੁਤ ਲੰਮੇ ਅਰਸੇ ਤੋਂ ਸਾਡੇ ਸਮਾਜ ਦੀ, ਸੱਭਿਆਚਾਰ ਦੀ, ਭਾਈਚਾਰੇ ਦੀ ਸਾਂਝ ਨੂੰ ਵਧਾਇਆ। ਬ੍ਰਾਹਮਣ ਸਭਾ ਵੱਲੋਂ ਕਵੀਸ਼ਰਾਂ ਨੂੰ ਸਨਮਾਨਿਤ ਕਰਨਾ ਤੇ ਇਸ ਸਮਾਗਮ ਦੇ ਵਿੱਚ ਬੜੇ ਸੰਤ ਮਹਾਂਪੁਰਸ਼ਾਂ ਦਾ ਪਹੁੰਚਣਾ ਤੇ ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੇ ਭਰਾ ਭੈਣਾਂ ਸਾਰੇ ਇੱਥੇ ਸੁਸ਼ੋਭਿਤ ਨੇ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਇਸ ਇਲਾਕੇ ਦੇ ਵਿੱਚ ਆਯੁਰਵੈਦਿਕ ਦਵਾਈਆਂ ਨਾਲ ਵੀ ਲੋਕਾਂ ਦੀ ਸੇਵਾ ਕਰਦੇ ਨੇ, ਕਿਉਂਕਿ ਅੱਜ ਸਾਡਾ ਸਮਾਜ ਮਾਨਸਿਕ ਤੌਰ ਤੇ ਵੀ, ਜ਼ਿਹਨੀ ਤੌਰ ਤੇ ਵੀ ਅਸੀਂ ਵੱਖੋ ਵੱਖਰੀਆਂ ਕਿਸਮਾਂ ਦੀਆਂ ਬਿਮਾਰੀਆਂ ਨੂੰ ਆਪਣੇ ਨਾਲ ਚੱਕੀ ਫਿਰਦੇ ਹਾਂ। ਸਭ ਤੋਂ ਵੱਡੀ ਬਿਮਾਰੀ ਤਾਂ ਸਾਡੇ ਸਮਾਜ ਦੇ ਵਿੱਚ ਜੋ ਪਣਪ ਪਈ ਹੈ, ਜੋ ਭਾਈਚਾਰਾ ਸਾਡੇ ਪਿੰਡਾਂ ਦਾ ਸੀ, ਉਸ ਭਾਈਚਾਰੇ ਨੂੰ ਸਾਡੀ ਬਹੁਤ ਵੱਡੀ ਠੇਸ ਵੱਜੀ ਹੈ। ਇਸ ਸਮੇਂ ਨੇ ਕਹਿ ਲਓ, ਵਕਤ ਨਾਲ ਕਹਿ ਲਓ, ਮਾਡਰਨਾਈਜੇਸ਼ਨ ਨਾਲ ਕਹਿ ਲਓ ਕਿ ਸਾਡੀ ਅਪਣੱਤ ਖਤਮ ਹੁੰਦੀ ਜਾਂਦੀ ਹੈ। ਅੱਜ ਬੜਾ ਅੱਛਾ ਲੱਗ ਰਿਹਾ ਹੈ, ਮੇਰੇ ਸਤਿਕਾਰਯੋਗ ਬਜ਼ੁਰਗ ਭਰਾ, ਮਾਵਾਂ, ਭੈਣਾਂ ਸਾਰੇ ਸਮਾਂ ਕੱਢ ਕੇ ਇਕੱਠੇ ਬੈਠੇ ਨੇ। ਅਸੀਂ ਜਿੱਦਣ ਦੇ ਆਪਣੇ ਟੱਬਰ ਤੋੜ ਲਏ ਨੇ, ਕੱਲੇ ਕੱਲੇ ਰਹਿਣਾ ਪਸੰਦ ਕਰ ਲਿਆ, ਵੱਖ-ਵੱਖ ਰਹਿਣਾ ਪਸੰਦ ਕਰ ਲਿਆ, ਵੱਖ ਚੁੱਲ੍ਹੇ ਬਣਾ ਲਏ, ਉਦਣ ਤੋਂ ਹੀ ਅਸੀਂ ਗਰੀਬ ਹੋਣੇ ਸ਼ੁਰੂ ਹੋ ਗਏ। ਉਦੋਂ ਤੋਂ ਅਸੀਂ ਇਹਨਾਂ ਤਕਲੀਫਾਂ ਦੁੱਖਾਂ ਦੇ ਵਿੱਚ ਘਿਰਨੇ ਸ਼ੁਰੂ ਹੋ ਗਏ।
ਸਰ, ਇਹ ਪ੍ਰੋਗਰਾਮ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਜਿਹੜੀ ਸਾਡੀ ਪੁਰਾਤਨ ਕ- ਕਲਾ ਹੈ ਕਵੀਸ਼ਰੀ, ਉਹ ਅਲੋਪ ਹੁੰਦੀ ਜਾ ਰਹੀ ਹੈ ਅਤੇ ਉਹਨੂੰ ਦੁਬਾਰਾ ਸੁਰਜੀਤ ਕਰਨ ਵਾਸਤੇ ਅਸੀਂ ਇੱਕ ਉਪਰਾਲੇ ਕੀਤੇ ਨੇ ਸਾਡੀ ਸਭਾ ਵੱਲੋਂ, ਜਿਹੜੀ ਇੱਕ ਜਿਹਦਾ ਨਾਮ ਰੱਖਿਆ ਵੀ ਕਵੀਸ਼ਰ ਭਵਿੱਖ ਸੁਧਾਰ। ਜਿਹੜਾ ਉਹਦਾ ਆਉਣ ਵਾਲਾ ਭਵਿੱਖ ਹੈ ਵੀ ਉਹ ਕਿਵੇਂ ਸੁਧਰੇਗਾ, ਜਿਹੜੀਆਂ ਸਾਡੀਆਂ ਗਲਤੀਆਂ ਨੇ ਜੇ ਆਪਾਂ ਉਹਨੂੰ ਦੂਰ ਕਰਾਂਗੇ ਤਾਂ ਹੀ ਆਪਣਾ ਭਵਿੱਖ ਠੀਕ ਹੋ ਸਕਦਾ। ਅਤੇ ਉਹ ਭਵਿੱਖ ਦੇ ਵਿੱਚ ਉਹਨੂੰ ਲਿਜਾਣ ਵਾਸਤੇ ਬ੍ਰਾਹਮਣ ਸਭਾ ਪਰਸੂਰਾਮ ਜੀ ਨੇ ਮੌੜਾਂ ਵੱਲੋਂ ਇਹ ਉਪਰਾਲਾ ਕੀਤਾ ਹੈ, ਤਾਂ ਕਿ ਮੇਰੇ ਸਾਥੀਆਂ ਨੇ ਮੇਰੇ ਨਾਲ ਰਲ ਕੇ, ਪਿੰਡ ਵਾਸੀਆਂ ਨੇ ਨਾਲ ਰਲ ਕੇ ਤਾਂ ਅਸੀਂ ਇਹ ਇੱਕ ਉਪਰਾਲਾ ਕੀਤਾ ਹੈ, ਜਿਹਦੇ ਨਾਲ ਮੇਰੇ ਜਿੰਨੇ ਮਿੱਤਰ ਨੇ ਉਹਨਾਂ ਦੇ ਸਹਿਯੋਗੀ, ਬਾਕੀ ਮੇਰੇ ਜਿਹੜੇ ਭਰਾ ਨੇ, ਬਾਕੀ ਇਹਨਾਂ ਦਾ ਮੇਰੇ ਸਿਰ 'ਤੇ ਹੱਥ ਹੈ, ਤਾਂ ਇਹਨਾਂ ਦੇ ਸਦਕਾ ਹੀ ਇਹ ਅੱਜ ਇਹ ਪ੍ਰੋਗਰਾਮ ਸਫਲ ਹੋ ਪਾਇਆ ਜੀ।
ਕਿੰਨੇ ਜਥੇ ਗਾ ਰਹੇ ਨੇ ਅੱਜ ਕਵਿਸ਼ਰੀ ਦੇ?
ਕਵੀਸ਼ਰੀ ਦੇ ਟੋਟਲ ਇਕਵੰਜਾ ਜਥਿਆਂ ਨੂੰ ਆਪਾਂ ਸਨਮਾਨ ਕਰ ਰਹੇ ਹਾਂ, ਔਰ ਜਿਨ੍ਹਾਂ ਵਿੱਚੋਂ ਸੱਤ ਕਵੀਸ਼ਰੀ ਜਥੇ ਪੁਰਾਣੇ ਜਿਹੜੇ ਕੰਮ ਛੱਡ ਚੁੱਕੇ ਨੇ, ਕਵੀਸ਼ਰੀ ਛੱਡ ਚੁੱਕੇ ਨੇ, ਮੰਜਿਆਂ 'ਤੇ ਬੈਠੇ ਨੇ, ਉਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਾਲ ਸਨਮਾਨਿਤ ਕਰ ਰਹੇ ਹਾਂ ਅੱਜ ਆਪਾਂ, ਔਰ ਬਾਕੀਆਂ ਨੂੰ ਇਕਤਾਲੀ ਇਕਤਾਲੀ ਸੌ ਰੁਪਏ ਦੇ ਨਾਲ ਸਨਮਾਨਿਤ ਕਰ ਰਹੇ ਹਾਂ ਅਤੇ ਟਰੋਫੀ ਅੱਡ ਦੇ ਰਹੇ ਹਾਂ ਉਹਨਾਂ ਨੂੰ। ਬਾਕੀ ਸਤਾਰਾਂ ਜਥੇ ਇਸ ਤਰ੍ਹਾਂ ਦੇ ਨੇ ਜਿਹੜੇ ਪਿਛਲੇ ਸਾਲ ਵੀ ਸਨਮਾਨਿਤ ਕੀਤੇ ਸੀ, ਔਰ ਇਸ ਵਾਰ ਵੀ ਜਿੰਨਾ ਚਿਰ ਉਹ ਰਹਿਣਗੇ ਓਨਾ ਚਿਰ ਉਹਨਾਂ ਨੂੰ ਸਨਮਾਨਿਤ ਕਰਦੇ ਜਾਵਾਂਗੇ, ਵੀ ਇਹ ਸਾਡੀ ਸੰਸਥਾ ਦਾ ਧਰਮ ਹੈ।
ਸਮਾਜ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਪ੍ਰਤੀ?
ਕਿਉਂਕਿ ਲੋਕਾਂ ਨੂੰ ਇਹ ਸੰਦੇਸ਼ ਹੈ ਜੀ ਵੀ ਜਿਹੜੇ ਆਪਣੇ ਵਿਰਸੇ ਨੇ ਉਹਨਾਂ ਨੂੰ ਸੰਭਾਲੀਏ ਆਪਾਂ। ਜੇ ਉਹ ਵਿਰਸੇ ਆਪਣੇ ਹੱਥਾਂ 'ਚੋਂ ਨਿਕਲ ਗਏ ਤਾਂ ਸਾਡੇ ਹੱਥ ਦੇ ਵਿੱਚ ਕੁਛ ਵੀ ਨਹੀਂ ਰਹਿਣਾ ਹੈਗਾ। ਤਾਂ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਹੈ ਵੀ ਉਹ ਆਪਣੇ ਜਿਹੜੇ ਪੁਰਾਤਨ ਵਿਰਸੇ ਨੇ ਉਹਨਾਂ ਨੂੰ ਆਪਾਂ ਸੰਭਾਲ ਕੇ ਰੱਖੀਏ।
ਦੇਖੋ ਜੀ, ਪਹਿਲਾਂ ਤਾਂ ਨਤਮਸਤਕ ਆ ਪਰਸ਼ੂਰਾਮ ਜੀ ਨੂੰ, ਤੇ ਉਸ ਤੋਂ ਬਾਅਦ ਸ਼ਿਵ ਕੁਮਾਰ ਸ਼ਰਮਾ ਜੀ ਨੂੰ, ਵੈਦ ਸਾਹਿਬ ਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਕਿ ਉਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਨਿਰੰਤਰ ਇਹ ਜਿਹੜਾ ਹੈਗਾ ਸਮਾਗਮ ਕਰ ਰਹੇ ਨੇ, ਤੇ ਇਹਦੇ 'ਚ ਪੁਰਾਣੇ ਕਵੀਸ਼ਰ ਜਿਨ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਰਹੀ ਹੈ ਸਾਡੇ ਸਮਾਜ ਦੇ ਵਿੱਚ, ਸਾਡੇ ਕਲਚਰ ਨੂੰ ਅਪਲਿਫਟ ਕਰਨ ਦੇ ਲਈ, ਹੈਂ, ਤੇ ਉਸ ਤਰ੍ਹਾਂ ਦੀਆਂ ਮਤਲਬ ਕਿ ਲੋਕ ਧਾਰਾਵਾਂ ਉਹਨਾਂ ਨੇ ਗਾਈਆਂ, ਉਹਨਾਂ ਨੂੰ ਇਹ ਸਨਮਾਨਿਤ ਕਰ ਰਹੇ ਨੇ। ਅਤੇ ਇਸ ਵਰੇ ਵੀ ਇਹ ਜਿਹੜੇ ਚੋਟੀ ਦੇ ਸੱਤ ਕਵੀਸ਼ਰ ਨੇ ਉਹਨਾਂ ਨੂੰ ਸਨਮਾਨ ਕਰਨਾ। ਅਤੇ ਬਾਕੀ ਨਾਲ ਨਾਲ ਕਵੀ ਦਰਬਾਰ ਹੈ ਕਿ ਇਸ ਇਲਾਕੇ ਦੇ ਨਾਲ ਜਿਹੜੇ ਸੰਬੰਧਿਤ ਲੋਕ ਨੇ ਉਹ ਇੱਥੇ ਆਉਂਦੇ ਨੇ ਅਤੇ ਆਪੋ ਆਪਣੇ ਫਨ ਦਾ ਮੁਜ਼ਾਹਰਾ ਕਰਦੇ ਨੇ। ਸੋ ਬਹੁਤ ਹੀ ਵਧੀਆ ਗੱਲ ਹੈਗੀ ਹੈ ਇਲਾਕੇ ਲਈ ਵੀ ਅਤੇ ਕਲਾਕਾਰਾਂ ਲਈ ਵੀ। ਇੱਕ ਪੰਡਿਤ ਜੀ ਨੇ ਜਰੀਆ ਬਣਾਇਆ, ਇੱਕ ਸੁਮੇਲ ਬਣਾਇਆ ਅਤੇ ਹਰ ਨਵੇਂ ਕਲਾਕਾਰ ਨੂੰ ਵੀ ਆਪਣੀ ਪ੍ਰਤਿਭਾ ਮਤਲਬ ਕਿ ਦਿਖਾਉਣ ਦਾ ਮੌਕਾ ਮਿਲਦਾ ਹੈ। ਸੋ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਇੱਕ ਵਾਰ ਫੇਰ ਸ਼ਿਵ ਕੁਮਾਰ ਜੀ ਨੂੰ ਉਹਨਾਂ ਦੇ ਇਸ ਉੱਦਮ ਦੇ ਲਈ ਉਹਨਾਂ ਨੂੰ ਢੇਰ ਸਾਰੀਆਂ ਮੁਬਾਰਕਾਂ ਪੇਸ਼ ਕਰਦਾ।
ਮੈਨੂੰ ਇੱਥੇ ਆ ਕੇ ਬ੍ਰਾਹਮਣ ਸਭਾ ਜਿਹੜੀ ਆ ਕਵੀਸ਼ਰੀ ਤੇ ਆ ਕੇ ਅਸ਼ੋਕ ਕੁਮਾਰ ਜੀ ਦੇ, ਪਹਿਲਾਂ ਮੈਂ ਘਲਾੜ ਤੇ ਗਿਆ ਸੀਗਾ, ਉਦੋਂ ਇਹਨਾਂ ਨੇ ਮੈਨੂੰ ਕਿਹਾ ਸੀਗਾ, ਜਿਹੜਾ ਆਪਣੇ ਦਿੜਬਾ ਟੂਰਨਾਮੈਂਟ ਸੀ ਉੱਥੇ ਇਹਨਾਂ ਨੇ ਦੱਸਿਆ ਸੀਗਾ, ਸ਼ੀਤਲ ਜੀ ਤੇ ਪੰਮੀ ਬਾਈ ਜੀ ਇਕੱਠੇ ਸੀਗੇ, ਉੱਥੇ ਇਹਨਾਂ ਨੇ ਸਾਨੂੰ ਦੱਸਿਆ ਸੀ। ਇੱਥੇ ਆ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਭੀਮ ਜੀ ਜਿਹੜੇ ਮੋੜਾਂ ਵਾਲੇ ਕਵੀਸ਼ਰ ਆ, ਮੈਂ ਜਦੋਂ ਡੀਐਸਪੀ ਦਿੜਬਾ ਹੁੰਦਾ ਸੀ ਦਸ ਸਾਲ ਪਹਿਲਾਂ, ਉਹਨਾਂ ਦੀ ਕਵੀਸ਼ਰੀ ਸੁਣੀ ਸੀਗੀ, ਬਹੁਤ ਵਧੀਆ ਆਨੰਦ ਆਉਂਦਾ, ਜਿਵੇਂ ਇੱਕ ਬਚਪਨ ਵਿੱਚ ਮਾਂ ਦੀ ਗੋਦੀ 'ਚ ਬਹਿ ਕੇ ਆਨੰਦ ਮਿਲਦਾ ਸੀ, ਇਸ ਤਰ੍ਹਾਂ ਇਹਨਾਂ ਦੀ ਕਵੀਸ਼ਰੀ 'ਚ ਮਿਲਦਾ ਸੀ। ਸਾਨੂੰ ਬਹੁਤ ਖੁਸ਼ੀ ਹੋਈ ਆ। ਇਸ ਨੂੰ ਸਾਨੂੰ ਫਿਊਚਰ ਵਿੱਚ ਜਿੰਨਾ ਮੈਂ ਵੀ ਇਹਨਾਂ ਆਪਣੇ ਸ਼ੇਖ ਕੁਮਾਰ ਜੀ ਨੇ ਕਿਹਾ ਵੀ ਆਪਣੀ ਔਲਾਦ ਨੂੰ ਬਚਾਉਣਾ ਚਾਹੀਦਾ, ਮੈਂ ਨਾਲ ਕਹਿੰਦਾ ਔਲਾਦ ਦੇ ਨਾਲ ਸਾਨੂੰ ਕੁਦਰਤੀ ਸੋਮਿਆਂ ਨੂੰ ਵੀ ਬਚਾਉਣਾ ਚਾਹੀਦਾ। ਅਸੀਂ ਕੁਦਰਤੀ ਸੋਮੇ ਵੀ ਖਤਮ ਕਰੀ ਜਾ ਰਹੇ ਹਾਂ, ਆਪਣੀ ਔਲਾਦ ਨੂੰ ਵੀ ਖਤਮ ਕਰੀ ਜਾਂਦੇ ਹਾਂ ਇੱਕ ਮਸ਼ੀਨਰੀ ਯੁੱਗ 'ਚ। ਇੱਕ ਮਸ਼ੀਨਰੀ ਯੁੱਗ ਦੀ ਜ਼ਰੂਰਤ ਜ਼ਰੂਰ ਆ, ਪਰ ਸਾਨੂੰ ਜਿਹੜਾ ਹੈਂਡਮੇਡ ਚੀਜ਼ਾਂ ਆ, ਜੋ ਸਾਡੇ ਸਕਿੱਲ ਸੀਗੇ, ਉਹਨਾਂ ਨੂੰ ਵੀ ਕਾਇਮ ਰੱਖਣਾ ਚਾਹੀਦਾ। ਕਵੀਸ਼ਰ ਆ, ਬਹੁਤ ਵਧੀਆ ਇਹਨਾਂ ਕੋਲੇ ਗਿਆਨ ਆਉਂਦਾ ਆ। ਹੁਣ ਅਸੀਂ ਇਹਨਾਂ ਕੋਲੇ ਭੀਮ ਜੀ ਕੋਲੇ ਬੈਠੇ ਸੀ, ਜਿਉਣੇ ਮੋੜ ਬਾਰੇ ਇਹਨਾਂ ਤੋਂ ਪੁੱਛ ਰਹੇ ਸੀ। ਅਸੀਂ ਜਿਉਣੇ ਮੋੜ ਦੀ ਜਿਹੜੀ ਸੀਗੀ ਖੂਹੀ, ਉੱਥੇ ਜਾਣਾ ਚਾਹੁੰਦੇ ਸੀ। ਪਿੰਡ ਦਿਆਂ ਨੂੰ ਅੱਧੇ ਬੰਦਿਆਂ ਨੂੰ ਇਹ ਨਹੀਂ ਪਤਾ ਸੀ ਕਿ ਜਿਉਣਾ ਮੋੜ ਜਿਹੜੀ ਖੂਹੀ ਤੇ ਬਹਿੰਦਾ ਸੀਗਾ, ਡੇਰੇ ਕਿੱਥੇ ਆ। ਉਹ ਭੀਮ ਜੀ ਜਿਹੜੇ ਕਵੀਸ਼ਰ ਪੁਰਾਣੇ ਆ, ਇਹ ਚੀਜ਼ਾਂ ਸਾਨੂੰ ਉਹਨਾਂ ਪੁਰਾਣਿਆਂ ਤੋਂ ਮਿਲ ਸਕਦੀਆਂ। ਦਾਦੇ ਤੇ ਪੋਤਾ ਦਾ ਜਿੰਨਾ ਚਿਰ ਮੇਲ ਨਹੀਂ ਹੋਊਗਾ, ਓਨਾ ਚਿਰ ਅਸੀਂ ਆਪਣੇ ਸੱਭਿਆਚਾਰ ਨਹੀਂ ਬਚਾ ਸਕਦੇ। ਸਾਡਾ ਦਾਦੇ ਤੇ ਪੋਤੇ ਦਾ ਜਿਹੜਾ ਰਿਸ਼ਤਾ ਆ, ਉਹ ਬਹੁਤ ਦੂਰ ਹੁੰਦਾ ਜਾ ਰਿਹਾ। ਉਹ ਜਿੰਨਾ ਨੇੜੇ ਹੋਊਗਾ, ਓਨਾ ਹੀ ਆਪਣੇ ਕਲਚਰ ਨੂੰ ਬਚਾ ਸਕਦੇ।